ਦੋਸਤੋ, ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਚੌਥੀ ਉਦਾਸੀ ਦੇ ਦੌਰਾਨ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿੰਦੇ ਹਨ, ਇੱਕ ਸੱਚੇ ਮੁਸਲਮਾਨ ਦਾ ਜੀਵਨ ਤਾਂ ਹੀ ਸਫਲ ਹੁੰਦਾ ਹੈ ਜੇ ਉਹ ਹਜ ਯਾਤਰਾ ਕਰਦਾ ਹੈ। ਤਾਂ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਹਜ ਯਾਤਰਾ ਨੂੰ ਤੁਰ ਪੈਂਦੇ ਹਨ। ਜਦੋਂ ਉਹ ਸ਼ਾਮ ਨੂੰ ਮੱਕਾ ਮਦੀਨਾ ਪਹੁੰਚਦੇ ਹਨ ਤੇ ਥਕਾਵਟ ਦੇ ਦੌਰਾਨ ਜਿੱਥੇ ਦੂਸਰੇ ਹਾਜੀ ਆਰਾਮ ਕਰਦੇ ਹਨ, ਗੁਰੂ ਜੀ ਵੀ ਉੱਥੇ ਆਰਾਮ ਕਰਨ ਲੱਗ ਜਾਂਦੇ ਹਨ। ਗੁਰੂ ਜੀ ਲੇਟ ਜਾਂਦੇ ਹਨ ਤੇ ਜਦੋਂ ਗੁਰੂ ਜੀ ਲੇਟ ਜਾਂਦੇ ਹਨ, ਉੱਥੇ ਇੱਕ ਸਫਾਈ ਸੇਵਕ ਗੁਰੂ ਜੀ ਨੂੰ ਦੇਖਦਾ ਹੈ ਕਿ ਗੁਰੂ ਜੀ ਦੇ ਪੈਰ ਤਾਂ ਪਵਿੱਤਰ ਕਾਬੇ ਵੱਲ ਨੂੰ ਹਨ। ਉਹ ਆ ਕੇ ਕਹਿੰਦੇ ਹਨ ਗੁਰੂ ਜੀ ਨੂੰ, ਉਹ ਭਾਈ, ਤੇਰੇ ਪੈਰ ਪਵਿੱਤਰ ਕਾਬੇ ਵੱਲ ਹਨ, ਇਸ ਨਾਲ ਮੇਰੇ ਅੱਲਾ ਦਾ ਨਿਰਾਦਰ ਹੁੰਦਾ ਹੈ, ਤੂੰ ਆਪਣੇ ਪੈਰ ਕਾਬੇ ਤੋਂ ਉਲਟ ਦਿਸ਼ਾ ਵੱਲ ਕਰ ਲਾ। ਤੇ ਗੁਰੂ ਜੀ ਉਸ ਸਫਾਈ ਸੇਵਕ ਨੂੰ ਕਹਿੰਦੇ ਹਨ, ਉਹ ਭਲਿਆ ਮਾਨਸਾ, ਤੂੰ ਐਂ ਕਰ, ਤੂੰ ਮੇਰੇ ਪੈਰ ਚੱਕ ਕੇ ਕਾਬੇ ਤੋਂ ਉਲਟ ਦਿਸ਼ਾ ਵੱਲ ਕਰ ਦੇ। ਤੇ ਉਹ ਚੱਕ ਕੇ ਗੁਰੂ ਜੀ ਦੇ ਪੈਰ ਕਾਬੇ ਤੋਂ ਉਲਟ ਦਿਸ਼ਾ ਵੱਲ ਕਰ ਦਿੰਦਾ ਹੈ ਤੇ ਆਪਣਾ ਕੰਮ ਕਰਨ ਲੱਗਦਾ ਹੈ, ਸਫਾਈ ਕਰਨ ਲੱਗਦਾ ਹੈ। ਜੋ ਸਫਾਈ ਕਰਦਾ ਕਰਦਾ ਫਿਰ ਉਹ ਕੁਝ ਦੇਰ ਬਾਅਦ ਗੁਰੂ ਜੀ ਵੱਲ ਉਸ ਦੀ ਨਿਗਾਹ ਜਾਂਦੀ ਹੈ ਤਾਂ ਗੁਰੂ ਜੀ ਦੇ ਪੈਰ ਫਿਰ ਪਵਿੱਤਰ ਕਾਬੇ ਵੱਲ ਨੂੰ ਹੁੰਦੇ ਹਨ ਤੇ ਉਹ ਗੁੱਸੇ ਵਿੱਚ ਲਾਲ ਹੋ ਜਾਂਦਾ ਹੈ। ਗੁਰੂ ਜੀ ਨੂੰ ਆ ਕੇ ਮਾੜਾ ਚੰਗਾ ਬੋਲਦਾ ਹੈ। ਗੁਰੂ ਜੀ ਨੂੰ ਕਹਿੰਦਾ ਹੈ, ਉਹ ਭਾਈ, ਪਹਿਲਾਂ ਵੀ ਮੈਂ ਤੈਨੂੰ ਕਹਿ ਕੇ ਗਿਆ ਸੀਗਾ ਵੀ ਆਪਣੇ ਪੈਰ ਕਾਬੇ ਵੱਲ ਨੂੰ ਨਾ ਕਰ, ਤੂੰ ਇਸ ਨਾਲ ਮੇਰੇ ਅੱਲਾ ਦਾ ਨਿਰਾਦਰ ਹੁੰਦਾ ਹੈ, ਮੇਰੇ ਦਿਲ ਨੂੰ ਠੇਸ ਪਹੁੰਚਦੀ ਹੈ, ਤੂੰ ਆਪਣੇ ਪੈਰ ਕਾਬੇ ਤੋਂ ਉਲਟ ਦਿਸ਼ਾ ਵੱਲ ਕਰ ਲਾ। ਗੁਰੂ ਜੀ ਉਸ ਨੂੰ ਕਹਿਣ ਲੱਗਦੇ ਹਨ, ਉਹ ਭਲਿਆ ਮਾਨਸਾ, ਮੈਂ ਅੱਲਾ ਦਾ ਨਿਰਾਦਰ ਨਹੀਂ ਕਰਦਾ, ਮੈਂ ਤੇਰੇ ਦਿਲ ਨੂੰ ਠੇਸ ਨਹੀਂ ਪਹੁੰਚਾਉਂਦਾ। ਤੂੰ ਐਂ ਕਰ, ਮੇਰੇ ਪੈਰ ਚੱਕ ਕੇ ਜਿੱਧਰ ਨੂੰ ਅੱਲਾ ਨਹੀਂ ਹੈਗਾ, ਤੂੰ ਮੇਰੇ ਪੈਰ ਚੱਕ ਕੇ ਉਧਰ ਨੂੰ ਕਰ ਦੇ। ਜਦੋਂ ਉਹ ਗੁਰੂ ਜੀ ਦੇ ਪੈਰ ਚੱਕਦਾ ਹੈ ਤੇ ਘੁਮਾਉਣ ਲੱਗਦਾ ਹੈ ਤੇ ਪਵਿੱਤਰ ਕਾਬਾ ਵੀ ਉਸੇ ਦਿਸ਼ਾ ਵੱਲ ਹੀ ਘੁੰਮ ਜਾਂਦਾ ਹੈ ਜਿੱਧਰ ਗੁਰੂ ਜੀ ਦੇ ਪੈਰ ਕਰਦਾ ਹੈ। ਤਾਂ ਉਹ ਸਮਝ ਜਾਂਦਾ ਹੈ, ਇਹ ਕੋਈ ਆਮ ਇਨਸਾਨ ਨਹੀਂ ਹੈਗਾ, ਇਹ ਕੋਈ ਰੱਬੀ ਰੂਹ ਹੈ। ਤਾਂ ਗੁਰੂ ਜੀ ਉਸ ਨੂੰ ਫਿਰ ਉਹ ਗੁਰੂ ਜੀ ਤੋਂ ਖਿਮਾ ਮੰਗਣ ਲੱਗ ਜਾਂਦਾ ਹੈ, ਮਾਫੀ ਮੰਗਣ ਲੱਗ ਜਾਂਦਾ ਹੈ, ਗੁਰੂ ਜੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਬਹੁਤ ਮਾੜਾ ਚੰਗਾ ਕਿਹਾ। ਤੇ ਗੁਰੂ ਜੀ ਫਿਰ ਉਸ ਨੂੰ ਉਪਦੇਸ਼ ਦਿੰਦੇ ਹਨ, ਉਹ ਭਲਿਆ ਮਾਨਸਾ, ਪਰਮਾਤਮਾ ਤਾਂ ਹਰ ਦਿਸ਼ਾ ਵਿੱਚ ਹੈ, ਹਰ ਜਗ੍ਹਾ ਵਿੱਚ ਹੈ, ਹਰੇਕ ਦੇ ਮਨ ਵਿੱਚ ਹੈ, ਕਣ ਕਣ ਵਿੱਚ ਹੈ। ਤਾਂ ਗੁਰੂ ਜੀ ਫਿਰ ਸਮਾਧੀ ਦੇ ਵਿੱਚ ਲੀਨ ਹੋ ਜਾਂਦੇ ਹਨ। ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗ ਜਾਂਦੇ ਹਨ। ਇਸ ਤਰ੍ਹਾਂ ਗੁਰੂ ਜੀ ਨੇ ਲੱਖਾਂ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਕੱਢਿਆ। ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਚੰਗੀ ਲੱਗੀ ਹੋਵੇ ਤੇ ਲਾਈਕ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਦੋਸਤੋ, ਇਹ ਕਹਾਣੀ ਤੁਸੀਂ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਉਣਾ। ਧੰਨਵਾਦ ਮਿੱਤਰੋ।